ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ, ਮੁੱਖ ਮੰਤਰੀ Bhagwant mann ਨੇ ਪੰਜਾਬ ਵਿੱਚ ਚੋਣਾਂ ਹਾਰਨ ਵਾਲੇ ਉਮੀਦਵਾਰਾਂ ਨੂੰ ਹਲਕਾ ਵਾਈਜ਼ ਜਿਹੜਾ ਕਿ ਆਪਣੇ ਕੋਲ ਬੁਲਾ ਰਹੇ ਨੇ। ਜਿਵੇਂ ਹੀ ਪਹਿਲਾਂ ਪਟਿਆਲਾ ਤੇ ਫਿਰੋਜ਼ਪੁਰ ਦੇ ਉਮੀਦਵਾਰਾਂ ਨੂੰ ਬੁਲਾਇਆ, ਅੱਜ ਉਹਨਾਂ ਨੇ ਫਰੀਦਕੋਟ ਤੇ ਬਠਿੰਡਾ ਦੇ ਉਮੀਦਵਾਰਾਂ ਨੂੰ ਬੁਲਾ ਲਿਆ ਹੈ। ਫਰੀਦਕੋਟ ਤੋਂ karamjit Anmol ਤੇ ਬਠਿੰਡਾ ਤੋਂ ਜਿਹੜੇ ਕਿ ਗੁਰਮੀਤ ਸਿੰਘ ਖੁੱਡੀਆਂ। ਸੋ ਅੱਜ ਮੁੱਖ ਮੰਤਰੀ ਨਾਲ ਮੁਲਾਕਾਤ ਹੋਣ ਜਾ ਰਹੀ ਹੈ। ਮੁੱਖ ਮੰਤਰੀ ਜਿਹੜੀ ਕਿ ਵੱਡੀ ਜ਼ਿੰਮੇਵਾਰੀ ਦੇ ਸਕਦੇ ਨੇ karamjit Anmol ਨੂੰ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਲੋਕ ਸਭਾ ਚੋਣਾਂ ਖਤਮ ਹੁੰਦੀਆਂ ਨੇ, ਹਲਕਾ ਵਾਈਜ਼ ਦੋ ਦੋ ਹਲਕਿਆਂ ਦੇ ਹਾਰੇ ਹੋਏ ਉਮੀਦਵਾਰਾਂ ਨੂੰ ਮੁੱਖ ਮੰਤਰੀ Bhagwant mann ਬੁਲਾ ਰਹੇ ਨੇ। ਉਹਨਾਂ ਦੇ ਨਾਲ ਜਿਹੜੇ ਵਿਧਾਨ ਸਭਾ ਮੈਂਬਰ, ਚੇਅਰਮੈਨ ਤੇ ਹੋਰ ਜਿਹੜੇ ਅਹੁਦੇਦਾਰ ਵਰਕਰ ਨੇ ਆਮ ਆਦਮੀ ਪਾਰਟੀ, ਉਹਨਾਂ ਸਾਰਿਆਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਸੋ ਫਿਰੋਜ਼ਪੁਰ ਦੇ ਵਿੱਚ ਜਦੋਂ ਦੋ ਵਿਧਾਇਕਾਂ ਨਾਲ ਮੀਟਿੰਗ ਹੁੰਦੀ ਹੈ ਜਿਹੜੇ ਚੋਣ ਹਾਰ ਜਾਂਦੇ ਨੇ, ਕਾਕਾ ਬਰਾੜ ਤੇ ਦੂਸਰਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਤਾਂ ਉਹਨਾਂ ਨੂੰ ਜਿਹੜੇ ਕਿ ਫਿਰ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਔਰ ਜਿਹੜਾ ਪੰਜਾਬ ਦੇ ਹਲਕਿਆਂ ਵਾਈਜ਼ ਜਿਹੜਾ ਕੰਮ ਹੋ ਰਿਹਾ, ਇਸ ਕੰਮ ਨੂੰ ਲੈ ਕੇ ਜਿਹੜੇ ਕਿ ਵੱਡੀਆਂ ਜ਼ਿੰਮੇਵਾਰੀਆਂ ਦਿੰਦੇ ਨੇ ਔਰ ਉਹਨਾਂ ਨੂੰ ਸਖਤੀ ਨਾਲ ਡੀਸੀ ਸਾਹਿਬ ਨਾਲ ਗੱਲ ਕਰਾਉਂਦੇ ਨੇ, ਡੀਸੀ ਸਾਹਿਬ ਨੂੰ ਵੀ ਨਾਲ ਬੁਲਾਇਆ ਹੁੰਦਾ ਹੈ। ਸੋ ਉਸੇ ਤਰ੍ਹਾਂ ਹੀ ਅੱਜ ਫਰੀਦਕੋਟ ਹਲਕੇ ਤੋਂ karamjit Anmol ਨੂੰ ਤੇ ਪਟਿਆਲਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੂੰ, ਜੋ ਕਿ ਕੈਬਨਿਟ ਮੰਤਰੀ ਨੇ ਖੇਤੀਬਾੜੀ, ਉਹਨਾਂ ਨੂੰ ਬੁਲਾ ਕੇ ਜਿਹੜੀ ਕਿ ਨਵੀਂ ਚਰਚਾ ਛੇੜ ਦਿੱਤੀ ਹੈ। karamjit Anmol ਜੋ ਕਿ ਮੁੱਖ ਮੰਤਰੀ Bhagwant mann ਦੇ ਬਹੁਤ ਹੀ ਕਰੀਬੀ ਦੋਸਤ ਨੇ ਔਰ ਉਹਨਾਂ ਨੂੰ ਪਹਿਲਾਂ ਵੀ ਇਹ ਖਬਰ ਨਿਕਲ ਕੇ ਆਈ ਸੀ ਕਿ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਸੋ ਵਿਧਾਨ ਸਭਾ ਦੇ ਵਿੱਚ ਮੰਤਰੀ ਮੰਡਲ ਵਿੱਚ ਵੀ ਕੋਈ ਵੱਡਾ ਜਿਹੜਾ ਕਿ ਫੇਰ ਬਦਲ ਦੇਖਣ ਨੂੰ ਮਿਲੇਗਾ ਔਰ karamjit Anmol ਜੋ ਲੋਕ ਸਭਾ ਚੋਣ ਹਾਰ ਗਏ ਨੇ, ਉਹਨਾਂ ਨੂੰ ਹਲਕਾ ਇੰਚਾਰਜ ਵੀ ਲਾਇਆ ਜਾ ਸਕਦਾ ਹੈ ਫਰੀਦਕੋਟ ਦਾ। ਔਰ ਉਸ ਤੋਂ ਬਾਅਦ ਫਰੀਦਕੋਟ ਦੇ ਵਿੱਚ ਜਿਹੜੀ ਨਗਰ ਨਿਗਮ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੋ ਕਿਤੇ ਨਾ ਕਿਤੇ ਵੱਡੀ ਜ਼ਿੰਮੇਵਾਰੀ ਜਿਹੜੀ ਕਿ karamjit Anmol ਦੇ ਮੋਢਿਆਂ 'ਤੇ ਆਵੇਗੀ। karamjit Anmol ਨੂੰ ਕੈਬਨਿਟ ਮਿਨਿਸਟਰ ਵਜੋਂ ਜਿਹੜਾ ਕਿ ਉਸ ਤਰ੍ਹਾਂ ਦਾ ਉਹਨਾਂ ਨੂੰ ਭਾਗ ਦਿੱਤਾ ਜਾ ਸਕਦਾ, ਕੋਈ ਅਹੁਦਾ ਦਿੱਤਾ ਜਾ ਸਕਦਾ ਹੈ। ਸੋ karamjit Anmol ਹੁਣ ਹਲਕਾ ਫਰੀਦਕੋਟ ਦੇ ਵਿੱਚ ਹੀ ਰਹਿਣਗੇ, ਪੂਰੇ ਪੰਜਾਬ ਦੇ ਵਿੱਚ ਵਾਂਗਡੋਰ ਦੇਖਣਗੇ karamjit Anmol, ਜਿਸ ਤਰ੍ਹਾਂ ਇੱਕ ਕੈਬਨਿਟ ਮੰਤਰੀ ਹੁੰਦਾ ਹੈ। ਸੋ ਵੱਡੀ ਖਬਰ ਆ ਰਹੀ ਕਿ ਮੁੱਖ ਮੰਤਰੀ Bhagwant mann ਨੇ karamjit Anmol ਨੂੰ ਖੁਸ਼ ਕਰਨ ਵਾਸਤੇ ਕੈਬਨਿਟ ਦੇ ਵਿੱਚ ਉਹਨਾਂ ਨੂੰ ਜਗ੍ਹਾ ਦੇਣ ਦੀ ਗੱਲ ਕੀਤੀ ਹੈ। ਭਾਵੇਂ ਉਹ ਚੋਣ ਹਾਰ ਗਏ ਨੇ, ਲੇਕਿਨ ਜਿਸ ਤਰ੍ਹਾਂ ਅਗਲੀਆਂ ਚੋਣਾਂ ਆ ਰਹੀਆਂ ਨੇ, ਜਿਮਨੀ ਚੋਣਾਂ, ਉਹਨਾਂ ਦੇ ਵਿੱਚ karamjit Anmol ਨੂੰ ਕਿਸੇ ਹਲਕੇ ਤੋਂ ਚੋਣ ਲੜਾ ਕੇ ਤਾਂ ਉਹਨਾਂ ਨੂੰ ਵਿਧਾਨ ਸਭਾ ਦੀ ਮੈਂਬਰੀ ਦੇ ਵਿੱਚ ਲਿਆ ਕੇ ਉਹਨਾਂ ਨੂੰ ਮੰਤਰੀ ਪਦ ਦਿੱਤਾ ਜਾ ਸਕਦਾ ਹੈ ਪੰਜਾਬ ਦੇ ਵਿੱਚ, ਕਿਉਂਕਿ karamjit Anmol ਨੇ ਕਿਹਾ ਕਿ ਮੈਂ ਹੁਣ ਪੰਜਾਬ ਦੇ ਵਿੱਚ ਹੀ ਜਿਹੜਾ ਕਿ ਸਮਰਪਿਤ ਹਾਂ, ਪੰਜਾਬ ਦੇ ਵਿੱਚ ਹੀ ਮੈਂ ਲੋਕ ਸੇਵਾ ਵਿੱਚ ਲੱਗ ਜਾਵਾਂਗਾ, ਕਿਉਂਕਿ ਪੈਸਾ ਮੈਂ ਬਹੁਤ ਕਮਾ ਲਿਆ ਹੈ। ਮੈਂ ਜਿਸ ਤਰ੍ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਜਿਨ੍ਹਾਂ ਨੇ ਪੈਸਾ ਬਹੁਤ ਕਮਾਇਆ ਔਰ ਪੈਸਾ ਕਮਾਉਣ ਤੋਂ ਬਾਅਦ ਲੋਕਾਂ ਦੀ ਸੇਵਾ ਕਰਨ ਵਾਸਤੇ ਜਿਹੜਾ ਕਿ ਸਾਨੂੰ ਸੁੱਖ ਮਿਲਦਾ ਹੈ, ਉਹ ਮੈਂ karamjit Anmol ਦੇ ਜਿਹੜੇ ਆ ਰਿਹਾ ਕਿ ਉਹ ਵੀ ਜਿਹੜਾ ਸੁੱਖ ਲੈਣਾ ਚਾਹੁੰਦੇ ਨੇ, ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ। ਸੋ ਲੋਕਾਂ ਦੀ ਸੇਵਾ ਕਰਨ ਦੇ ਵਾਸਤੇ ਉਹਨਾਂ ਨੂੰ ਜਿਹੜਾ ਕਿ ਮੰਤਰੀ ਮੰਡਲ ਵਿੱਚ ਸ਼ਾਮਲ ਕਰਨ ਜਾ ਰਹੇ ਨੇ ਮੁੱਖ ਮੰਤਰੀ Bhagwant mann। ਵੱਡੀ ਖਬਰ ਆ ਰਹੀ ਹੈ ਕਿ karamjit Anmol ਨੂੰ ਕੋਈ ਵੱਡਾ ਅਹੁਦਾ ਦਿੱਤਾ ਜਾ ਸਕਦਾ ਹੈ। ਸੋ ਫਰੀਦਕੋਟ ਤੋਂ ਅੱਜ ਵੱਡੀ ਚਰਚਾ ਹੋ ਰਹੀ ਹੈ, karamjit Anmol ਨੂੰ ਮੁੱਖ ਮੰਤਰੀ Bhagwant mann ਨੇ ਬੁਲਾ ਲਿਆ ਆਪਣੇ ਕੋਲ।